ਦੇਖ ਲੈ, ਮੈਂ ਕਿਹੜੇ ਵੇਲੇ ਦੀ ਬਾਹਰ ਬੈਠੀ ਆ, ਆਪ ਦੋਏ ਜੀ ਅੰਦਰ ਬੜੇ ਬੈਠੇ ਨੇ ਮੌਜ ਨਾਲ, ਪਤਾ ਨਹੀਂ ਕੀ ਗੁਰਮਤੇ ਕਰੀ ਜਾਂਦੇ ਨੇ।
ਕੋਈ ਗੱਲ ਨਹੀਂ।
ਪੁੱਤ ਮੇਰਿਆ, ਅੱਜ ਤਾਂ ਤੂੰ ਮੇਰੀ ਗੱਲ ਟਾਲਤੀ, ਇੱਕ ਨਾ ਇੱਕ ਦਿਨ ਤਾਂ ਤੂੰ ਮੇਰੀਆਂ ਗੱਲਾਂ ਤੇ ਅਮਲ ਜ਼ਰੂਰ ਕਰ।
ਆਲੋ ਭੂਆ ਜੀ ਸੇਵੀਆਂ।
ਤੇਰੇ ਵਰਗੀ ਧੀ ਨੂੰ ਨਾ ਆਪਦੇ ਪੇਕਿਆਂ ਦੇ ਘਰੇ ਦੇਖ ਕੇ ਬਾਹਲਾ ਹੀ ਸਕੂਨ ਮਿਲਦਾ। ਤੂੰ ਬੜਾ ਸੋਹਣਾ ਘਰ ਸਾਂਭਿਆ ਧੀਏ ਸਾਡਾ।
ਹਾਂਜੀ ਭੂਆ ਜੀ, ਚੱਕੋ ਤੁਸੀਂ ਸੇਵੀਆਂ ਖਾ ਲਓ ਤੇ ਜੇ ਹੋਰ ਲੋੜ ਹੋਈ ਤਾਂ ਉਹ ਵੀ ਮੈਨੂੰ ਦੱਸ ਦਿਓ।
ਹਰਸ਼, ਇਹ ਕਈਆਂ ਸੇਵੀਆਂ ਬਣਾ ਕੇ ਲਈਆਂ, ਨਿਰਾ ਲੂਣ ਪਾ ਕੇ ਸੇਵੀਆਂ ਚ ਤੂੰ। ਭੂਆ ਜੀ ਕੀ ਗੱਲ ਆ? ਤੁਸੀਂ ਇੰਨੀਆਂ ਹੀ ਸੇਵੀਆਂ ਖਾਈ ਜਾਂਦੇ ਹੋ?
ਪੁੱਤ ਕੋਈ ਗੱਲ ਨਹੀਂ, ਵਾਧਾ ਘਾਟਾ ਹੋ ਜਾਂਦਾ, ਨਹੀਂ ਪਤਾ ਲੱਗਿਆ। ਜੇ ਮੈਂ ਇੰਨੀ ਕੁ ਗੱਲ ਕਹਿ ਦਿੰਦੀ ਨਾ ਵੀ ਇਹਨੇ ਨੂਣ ਪਾਇਆਗਾ, ਇਹ ਕਹਿ ਦਿੰਦੀ ਭੂਆ ਮੇਰਾ ਮਜ਼ਾਕ ਉਡਾਉਂਦੀ ਆ।
ਉਹ ਭੂਆ, ਬਾਹਲੀ ਹਮਾਇਤ ਲੈਣ ਦੀ ਲੋੜ ਨਹੀਂ, ਠੀਕ ਹੈ ਜੀ? ਨਾਲੇ ਤੂੰ ਵੀ ਸੁਣ ਲੈ ਗੱਲ ਮੇਰੀ, ਜਿਹੜਾ ਚੱਜ ਦਾ ਕੋਈ ਬਣਾਉਣਾ ਹੁੰਦਾ ਬਣਾ ਲਿਆ ਕਰ, ਨਹੀਂ ਲੋੜ ਨਹੀਂ, ਠੀਕ ਹੈ, ਕੁਝ ਬਣਾਉਣ ਦੀ।
ਸੁਖ, ਮੈਂ ਸੇਵੀਆਂ 'ਚ ਖੰਡ ਪਾਈ ਸੀ, ਮੈਨੂੰ ਨਹੀਂ ਪਤਾ ਵੀ ਨੂਣ ਕਿਵੇਂ ਆ ਗਿਆ ਸੇਵੀਆਂ 'ਚ।
ਕੋਈ ਗੱਲ ਨਹੀਂ ਪੁੱਤ, ਭੁਲੇਖੇ ਨਾਲ ਨੂਣ ਪੈ ਗਿਆ ਹੋਣਾ ਖੰਡ ਦੀ ਥਾਂ, ਐਡੀ ਕਿੱਡੀ ਕੁ ਗੱਲ ਹੈਗੀ, ਐ ਤਾਂ ਵਾਧਾ ਘਾਟਾ ਹੋ ਜਾਂਦਾ। ਨਾ ਧੀਏ ਐਂ ਕਰ, ਇਹਨੂੰ ਨਾ ਬਾਲਾ ਦਬਾ ਕੇ ਇਹਦੇ 'ਚ ਖੰਡ ਪਾ ਲਿਆ, ਹੋਰ ਨਾ ਪਾ ਦੇ ਦੁੱਧ।
ਠੀਕ ਹੈ ਭੂਆ ਜੀ।
ਚੱਲ ਭੂਆ ਮੇਰੀ ਗੱਲ ਸੁਣ, ਮੈਂ ਇਹਨੇ ਖੇਤ ਗੇੜਾ ਮਾਰ ਕੇ ਆਉਣਾ ਤੇ ਲਾਡੀ ਮਿਲਿਆ ਸੀਗਾ ਮੈਨੂੰ, ਤੇ ਉਹ ਕਹਿੰਦਾ ਭੂਆ ਨੂੰ ਸਾਡੇ ਘਰੇ ਭੇਜ ਦੀ ਤੇ ਗੇੜਾ ਮਾਰ ਜੂਗੀ, ਤੇ ਤੂੰ ਜਾ ਕੇ ਮਿਲਿਆ, ਲਾਡੀ ਦੀ ਮਾਂ ਵਾਲਾ ਕਹੀ ਜਾਂਦੀ ਸੀਗੀ।
ਹਾਂ ਪੁੱਤ, ਉਹਨਾਂ ਨੇ ਸੁਨੇਹਾ ਵੀ ਲਾਇਆ ਸੀ, ਫਿਰ ਮੈਨੂੰ ਆਏ ਹੋ ਗਿਆ ਤੇਰੇ ਤਾਏ ਕੇ ਗੁੱਸਾ ਕਰਨਗੇ।
ਚੱਲ ਠੀਕ ਆ ਭੂਆ ਜੀ, ਮੈਂ ਲਾਡੀ ਨੂੰ ਫੋਨ ਕਰ ਦੂੰ, ਠੀਕ ਆ? ਲਈ ਫੋਨ ਚੜਾ ਕੇ ਆ ਕੇ ਉਹ।
ਚੰਗਾ ਪੁੱਤ।
ਲੈ ਦੱਸ, ਇਹਦੇ 'ਚ ਕਹਿਣ ਵਾਲੀ ਕਿਹੜੀ ਗੱਲ ਹੈ? ਤੂੰ ਮੇਰੇ ਤੋਂ ਕੋਈ ਚੀਜ਼ ਮੰਗੇ ਤੇ ਮੈਂ ਤੈਨੂੰ ਮਨਾ ਕਰਦਾ? ਕੋਈ ਗੱਲ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਅੱਜ ਹੀ ਸੂਟ ਲੈ ਕੇ ਭੇਜਦੀ ਆਂ।
ਇਹ ਮੇਰੇ ਭਤੀਜੇ ਦਾ ਘਰ ਪੇਕਿਆਂ ਨੂੰ ਖਵਾਊਗੀ, ਇਹ ਮੇਰੇ ਭਰਾ ਦੀ ਭਰਜਾਈ ਦੀ ਕਮਾਈ ਪੇਕਿਆਂ ਨੂੰ ਲੁਟਾਊਗੀ, ਇਹ ਤਾਂ ਮੈਂ ਹੋਣ ਨਹੀਂ ਦਿੰਦੀ।
ਚੱਲ ਠੀਕ ਹੈ, ਮੈਂ ਤੇਰੇ ਨਾਲ ਬਾਅਦ 'ਚੋਂ ਗੱਲ ਕਰਦੀ ਆਂ। ਠੀਕ ਹੈ।
ਉਹ ਹਾਂ ਹਾਂ, ਤੂੰ ਟੈਨਸ਼ਨ ਨਾ ਲੈ, ਠੀਕ ਆ? ਤੂੰ ਸ਼ਾਮ ਨੂੰ ਘਰੇ ਆ ਜੀ, ਫਿਰ ਕਰਦੇ ਆਪਾਂ ਗੱਲ। ਹਾਂ ਹਾਂ, ਚੱਲ ਠੀਕ ਆ, ਮਿਲਦੇ ਆ, ਠੀਕ ਆ, ਸ਼ਾਮ ਨੂੰ। ਮੈਂ ਫੋਨ ਰੱਖਦਾ ਹੁਣ। ਹੋਰ ਭੂਆ, ਜਾ ਹੀ ਲਾਡੀ ਘਰੇ ਫਿਰ?
ਹਾਂ ਪੁੱਤ, ਪਰ ਨਾ ਜਦੋਂ ਮੈਂ ਲਾਡੀ ਕੇ ਘਰੇ ਗਈ, ਤੇਰੀ ਤਾਈ ਨੇ ਨਾ ਆਪਣੀ ਹਰਸ ਬਾਰੇ ਮੈਨੂੰ ਬਾਹਲਾ ਹੀ ਕੁਛ ਦੱਸਿਆਗਾ।
ਹਰਸ਼ ਬਾਰੇ ਦੱਸਿਆਗਾ?
ਹਾਂ ਪੁੱਤ।
ਕੀ ਦੱਸਿਆ ਭੂਆ ਜੀ?
ਪੁੱਤ, ਹਰਸ ਬਾਰੇ ਤਾਂ ਤੇਰੀ ਤਾਈ ਐਂ ਦੱਸਦੀ ਸੀ ਵੀ ਜਦੋਂ ਤੂੰ ਖੇਤ ਵਗ ਜਾਨਾ ਤੇ ਕਦੇ ਕਿਸੇ ਦੇ ਵੜ ਗਈ, ਕਦੇ ਕਿਸੇ ਦੇ ਨਿਕਲ ਗਈ, ਐਂ ਤੁਰੀ ਫਿਰਦੀ ਆਸ ਗੁਆਂਢ ਚ ਸਾਰਾ ਦਿਨ। ਨਾ ਮੈਂ ਤੈਨੂੰ ਐਂ ਕਹਿੰਦੀ ਸੀ, ਅੱਜ ਮੈਂ ਆਪਦੇ ਕੰਨੀ ਸੁਣੀ ਆ ਗੱਲ, ਉਹਨੇ ਨਾ ਆਪਦੀ ਪਤਾ ਨਹੀਂ ਭੈਣ ਨੂੰ ਫੋਨ ਲਾਇਆ, ਪਤਾ ਨਹੀਂ ਮਾਂ ਨੂੰ ਲਾਇਆ, ਆਪਦੇ ਪੇਕਿਆਂ ਨੂੰ ਇੱਥੋਂ ਘਰੋਂ ਚੀਜ਼ਾਂ ਪਹੁੰਚਾਉਂਦੀ ਹੈ ਕਿ ਭਈ ਜੇ ਐਂ ਘਰ ਪ- ਉੱਥੇ ਲਟਾਈ ਗਈ ਤਾਂ ਫਿਰ ਆਪਣੇ ਘਰ ਦਾ ਕੀ ਬਣੂਗਾ? ਕਿਹੜਾ ਪੈਸੇ ਦਰਖਤਾਂ ਨੂੰ ਲੱਗਦੇ ਨੇਗੇ, ਪੈਸਾ ਕਿਹੜਾ ਐਂ ਬਣ ਜਾਣਾ।
ਦੇਖੋ ਭੂਆ ਜੀ, ਜਿਹੜੀ ਤਾਂ ਰਹੀ ਪੇਕਿਆਂ ਵਾਲੀ ਗੱਲ, ਉਹ ਤਾਂ ਮੈਂ ਚੱਲ ਮੰਨ ਲੈਣਾ ਹਨਾ ਵੀ ਅਰਸ਼ ਦੀ ਭੈਣ ਨੇ ਜਾਂ ਭਰਾ ਨੇ ਕੁਛ ਨਾ ਕੁਛ ਮੰਗਾਇਆ ਹੋਣਾ ਵੀ ਉਹਨੇ ਕਹਿਤਾ ਹੋਣਾ, ਪਰ ਜਿਹੜੀ ਤੁਸੀਂ ਆਹ ਗੱਲ ਕਹੀ ਜਾਂਦੇ ਹੋ ਆਂਢ ਗੁਆਂਢ ਵਾਲੀ, ਪਰ ਆਹ ਗੱਲ ਨਹੀਂ ਮੈਨੂੰ ਸੱਚੀ ਲੱਗਦੀ ਹੈਗੀ। ਨਾਲੇ ਹਰਸ਼ ਮੇਰੇ ਹੁੰਦੇ ਕਿਤੇ ਗਈ ਨਹੀਂ, ਹੁਣ ਤੁਹਾਡੇ ਹੁੰਦੇ ਭਲਾ ਕਿਉਂ ਜਾਊਗੀ?
ਮੈਂ ਪੁੱਤ ਕਿਹੜਾ ਇੱਥੇ ਰਹਿਣੀ ਆ, ਮੈਂ ਤਾਂ ਕਦੇ ਕਦਾਏ ਆਉਣੀ ਆ। ਤੇਰੇ ਤਾਏ ਕੇ ਘਰੇ ਗਈ ਸੀ ਜਦੋਂ, ਉਹਨਾਂ ਨੇ ਤਾਂ ਮੈਨੂੰ ਇੰਨੇ ਇੰਨੇ ਲਾਂਭੇ ਦਿੱਤੇ ਤੇ ਆਪ ਨੂੰ ਵੀ ਮੱਚਣੀ ਬੇਸ਼ਰਮੀ ਜੀ ਆਵੇ। ਸੱਚ ਇੱਕੋ ਗੱਲ ਹੋਰ ਭਾਈ, ਜੇ ਤੂੰ ਮੇਰੀ ਗੱਲ ਸੁਣੇਗਾ ਤਾਂ ਮੈਂ ਤੈਨੂੰ ਕਹੂੰਗੀ।
ਹਾਂਜੀ ਭੂਆ ਜੀ, ਦੱਸੋ।
ਪੁੱਤ, ਜਦੋਂ ਮੈਂ ਅੰਦਰ ਜਾਨੀ ਆ ਹਰਸ ਕੋਲੇ, ਹਰਸ ਪਹਿਲਾਂ ਤਾਂ ਫੋਨ ਤੇ ਲੱਗੀ ਰਹਿੰਦੀ ਆ, ਮੈਨੂੰ ਦੇਖ ਕੇ ਪੜਕਦੇ ਨੇ ਫੋਨ ਕੱਟ ਦਿੰਦੀ ਆ। ਪਰ ਮੇਰੀ ਗੱਲ ਤੇ ਪੁੱਤ ਬਣ ਕੇ ਗੌਰ ਕਰ ਲਾ। ਨਾਲੇ ਇੱਕ ਗੱਲ ਹੋਰ ਪੁੱਤ, ਅੱਜ ਕੱਲ ਟਾਈਮ ਬਹੁਤ ਮਾੜਾ ਗਾ, ਉਹਦਾ ਧਿਆਨ ਰੱਖਿਆ ਕਰ, ਬਾਅਦ ਚੋਂ ਵੇਲੇ ਨੂੰ ਤੂੰ ਪਛਤਾਏਗਾ।
ਹਾਂ ਭੂਆ, ਆਹ ਫੋਨ ਵਾਲੀ ਗੱਲ ਤਾਂ ਮੈਂ ਵੀ ਕਈ ਵਾਰ ਨੋਟ ਕੀਤੀ ਆ, ਜਦੋਂ ਮੈਂ ਅੰਦਰ ਜਾਂਦਾ ਉਹਦੀ ਫੋਨ ਕੱਟ ਦਿੰਦੀ ਆ, ਬਸ ਮੈਂ ਕਦੇ ਗੌਰ ਨਹੀਂ ਕੀਤੀ।
ਹਾਂ ਪੁੱਤ, ਮੇਰੀਆਂ ਗੱਲਾਂ ਤੇ ਗੌਰ ਕਰ, ਹੁਣ ਵੀ ਖਬਰੇ ਅੰਦਰ ਬੜੀ ਬੈਠੀ ਆ, ਕਿਸੇ ਨਾਲ ਫੋਨ ਤੇ ਹੀ ਲੱਗੀ ਪਈ ਹੋਵੇ।
ਹਾਂ ਭੂਆ, ਸਹੀ ਗੱਲ ਆ ਤੇਰੀ, ਚੱਲ ਜਾ ਕੇ ਭੂਆ ਮੈਂ ਦੇਖਦਾ ਉਹਨੂੰ।
ਚਲੋ ਠੀਕ ਹੈ, ਮੈਂ ਤੁਹਾਡੇ ਨਾਲ ਬਾਅਦ ਚੋਂ ਗੱਲ ਕਰਦੀ ਹਾਂ।
ਹਰਸ਼, ਕਿਹਦਾ ਫੋਨ ਸੀਗਾ? ਨਾਲੇ ਜਦੋਂ ਮੈਂ ਅੰਦਰ ਆ ਗਿਆ ਤੂੰ ਫੋਨ ਕੱਟਤਾ।
ਸੁੱਖ, ਤੁਸੀਂ ਆ ਕਿਵੇਂ ਦੀ ਗੱਲ ਕਰਦੇ ਹੋ? ਮੇਰੀ ਮੰਮੀ ਦਾ ਫੋਨ ਆਇਆ ਸੀਗਾ।
ਉਹ ਹਰਸ਼ ਰਹਿਣ ਦੇ, ਤੂੰ ਆਪਦੀਆਂ ਗੱਲ ਤੇ ਪਰਦਾ ਨਾ ਪਾ, ਠੀਕ ਆ? ਮੈਨੂੰ ਭੂਆ ਤੇ ਤਾਈ ਨੇ ਸਭ ਕੁਝ ਦੱਸਤਾ, ਨਾਲੇ ਮੈਨੂੰ ਤੇਰੇ ਤੇ ਇਹ ਉਮੀਦ ਨਹੀਂ ਸੀਗੀ ਵੀ ਤੂੰ ਇਹੋ ਜਿਹਾ ਕੁਝ ਕਰੇਂਗੀ ਮੇਰੇ ਨਾਲ।
ਸੁੱਖ, ਤੁਸੀਂ ਜਿੰਨਾ ਪਿੱਛੇ ਲੱਗ ਕੇ ਮੇਰੇ ਨਾਲ ਲੜਾਈ ਕਰਦੇ ਹੋ ਨਾ, ਉਹਨਾਂ ਦੀ ਵੀ ਗੱਲ ਸੁਣ ਲਓ। ਭੂਆ ਤਾਂ ਆਈ ਘਰ 'ਚ ਕਲੇਸ਼ ਪਾਉਣਾ ਹੈ।
ਉਹ ਮੈਡਮ ਜੀ ਰਹਿਣ ਦੇ, ਤੂੰ ਆਪਦੀਆਂ ਗਲਤੀਆਂ ਤੇ ਪਰਦਾ ਪਾ ਕੇ ਭੂਆ ਨੂੰ ਬਦਨਾਮ ਨਾ ਕਰ। ਭੂਆ ਨੇ ਉਹੀ ਕੁਝ ਦੱਸਿਆ ਮੈਨੂੰ ਜਿਹੜਾ ਕੁਝ ਨੇ ਅੱਖੀਂ ਦੇਖਿਆ।
ਕੋਈ ਗੱਲ ਨਹੀਂ ਸੁੱਖ, ਤੁਸੀਂ ਰੁਕੋ, ਮੈਂ ਹੁਣੀ ਸਾਰੀ ਗੱਲ ਕਲੀਅਰ ਕਰ ਦਿੰਨੀ ਆ। ਮਾਰਦੀ ਆ ਭੂਆ ਨੂੰ ਬੋਲ। ਭੂਆ ਜੀ।
ਆਹ, ਮਾਰਦੀ ਆ ਮੈਡਮ ਭੂਆ ਨੂੰ ਆਵਾਜ਼।
ਲੈ ਪੈ ਗਿਆ ਕਲੇਸ਼, ਹੁਣ ਜਾਨੀ ਆ ਮੈਂ ਅੰਦਰ। ਹਾਂ ਹਰਸ, ਕਿਵੇਂ ਬੋਲ ਮਾਰੀ ਜਾਂਦੀ ਸੀ, ਕੀ ਗੱਲ ਹੋ ਗਈ?
ਭੂਆ ਜੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਵੀ ਤੁਸੀਂ ਇਸ ਘਰ ਜਾ ਕੇ ਸਾਡੇ ਦੋਵਾਂ ਜੀਆਂ 'ਚ ਲੜਾਈ ਪਾਉਣ ਲੱਗ ਜਾਓਗੇ।
ਸੁੱਖ, ਇਹ ਕੀ ਗੱਲ ਆ, ਤੇਰੇ ਮੂਹਰੇ ਮੈਨੂੰ ਐ ਬੋਲੀ ਜਾਂਦੀ ਐ ਲਾਪਰ ਲਾਪਰ।
ਬਸ ਕਰੋ ਭੂਆ ਜੀ, ਜ਼ਿਆਦਾ ਨਾ ਬੋਲੋ। ਮੈਂ ਸਾਰਾ ਕੁਝ ਸੁਣ ਲਿਆ ਤੁਹਾਨੂੰ ਫੋਨ ਤੇ ਗੱਲ ਕਰਦੇ ਵੀ ਕਬੀਲਦਾਰੀ ਸਾਰੀ ਹਰਸ਼ ਦੇ ਹੱਥ ਫੜਾ ਰੱਖੀ ਹੈ ਸੁੱਖ ਨੇ, ਤੇ ਇਹ ਮੈਂ ਕਿਵੇਂ ਜਰ ਲਾਂ? ਇਸ ਕਰਕੇ ਤੁਸੀਂ ਸਾਡੇ ਦੋਵਾਂ 'ਚ ਲੜਾਈ ਪਵਾਉਣੇ ਹੋ। ਦੱਸੋ ਸੁੱਖ ਨੂੰ ਸਾਰੀਆਂ ਗੱਲਾਂ, ਹੁਣ ਚੁੱਪ ਕਾਹਤੋਂ ਖੜੇ ਹੋ?
ਕੀ ਗੱਲ ਭੂਆ ਜੀ, ਹੁਣ ਚੁੱਪ ਕਾਹਤੋਂ ਹੋ ਗਏ? ਜੋ ਅਰਸ਼ ਕਹੀ ਜਾਂਦੀ ਆ, ਹੁਣ ਦੱਸੋ ਕਣਾ।
ਮੈਨੂੰ ਕੀ ਪਤਾ ਸੁੱਖ, ਇਹ ਗੱਲ ਪੁੱਤ ਸੱਚ ਆ ਕਿ ਝੂਠ ਹੈਗੀ? ਜੇ ਤੂੰ ਮੇਰੀ ਬਦਨਾਮੀ ਕਰਨੀ ਸੀ, ਮੇਰੀ ਬੇਇੱਜ਼ਤੀ ਕਰਨੀ ਸੀ, ਤੂੰ ਮੈਨੂੰ ਉਹੀ ਕਹਿ ਦਿੰਦੀ ਵੀ ਭੂਆ ਸਾਡੇ ਘਰੋਂ ਵਗ ਜਾ, ਤੇ ਏਡਾ ਵੱਡਾ ਮੇਰੇ ਤੇ ਦੂਸ਼ਣ ਤਾਂ ਨਾ ਲਾਉਂਦੀ।
ਬਸ ਕਰੋ ਭੂਆ ਜੀ, ਤੁਹਾਡੀ ਉਮਰ 'ਚ ਤਾਂ ਮੂੰਹ 'ਚੋਂ ਝੂਠ ਬੋਲਦੇ ਵੀ ਨਹੀਂ ਫੱਬਦਾਗਾ, ਤੇ ਨਾ ਹੀ ਤੁਸੀਂ ਇੱਕ ਵਾਰੀ ਸਾਡੇ ਦੋਹਾਂ 'ਚ ਲੜਾਈ ਪਾਉਣ ਬਾਰੇ ਆਪਦੀ ਉਮਰ ਦਾ ਲਿਹਾਜ਼ ਕਰਿਆ।
ਬੋਲੋ ਭੂਆ ਜੀ, ਹੁਣ ਚੁੱਪ ਕਾਹਤੋਂ ਖੜੇ ਹੋ ਤੁਸੀਂ? ਜੋ ਕੁਝ ਹਰਸ਼ ਕਹਿ ਰਹੀ ਆ, ਦੱਸੋ।
ਭੂਆ ਜੀ, ਸੱਚ ਦੱਸਦੇ ਹੋ ਕਿ ਮੈਂ ਆਪਦੇ ਫੋਨ 'ਚੋਂ ਰਿਕਾਰਡਿੰਗ ਕੱਢ ਕੇ ਸੁਣਾਵਾਂ, ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਇਹਨਾਂ ਦੋਹਾਂ 'ਚ ਫਰਕ ਪਵਾ ਕੇ ਤੇ ਕਬੀਲਦਾਰੀ ਆਪਦੇ ਹੱਥ ਕਰਾਂ?
ਬਸ ਕਰਨੀ, ਰਿਕਾਰਡਿੰਗਾਂ ਸੁਣਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹ ਸਾਰਾ ਕੁਝ ਮੈਂ ਕਿਹਾਗਾ, ਮੈਨੂੰ ਆਏ ਸੀ ਵੀ ਮੇਰੇ ਭਰਾ ਤੇ ਭਰਜਾਈ ਨੇ ਮਸਾਂ ਘਰ ਬੰਨਿਆ, ਵੀ ਇਹਦੇ ਹੱਥ ਮੈਂ ਕਿਉਂ ਕਬੀਲਦਾਰੀ ਹੋਣ ਦੇਵਾਂ? ਮੈਂ ਤੈਨੂੰ ਕਿਵੇਂ ਫੜਾ ਦਿੰਦੀ ਕਬੀਲਦਾਰੀ?
ਭੂਆ ਜੀ, ਸਾਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀਗੀ। ਪਤਾ ਤਾਂ ਮੈਨੂੰ ਪਹਿਲਾਂ ਹੀ ਸੀਗਾ ਤੁਹਾਡੇ ਤੇ ਵੀ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ, ਘਰਾਂ 'ਚ ਫਰਕ ਪਵਾਉਣੇ ਹੋ। ਆਹ ਗੱਲ ਕਰਕੇ ਤਾਂ ਤੁਹਾਡੀ ਤੁਹਾਡੇ ਨੂੰਹ ਪੁੱਤ ਨਾਲ ਨਹੀਂ ਬਣੀ ਹੈਗੀ। ਕਰਤਾ ਨਾ ਸਾਡੇ ਤਾਂ ਉਹੀ ਕੰਮ, ਪਵਾਤਾ ਨਾ ਸਾਡੇ ਘਰ 'ਚ ਫਰਕ। ਹੁਣ ਨਾ ਭੂਆ ਜੀ, ਤੁਹਾਡੇ ਕੋਲ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਘਰ ਦੇ ਵਿੱਚ ਤੁਸੀਂ ਬਹੁਤ ਕੁਝ ਕਰਾਤਾ, ਆਪਦੇ ਘਰੇ ਵਗ ਜਾਓ ਹੁਣ ਤੁਸੀਂ। ਤੁਸੀਂ ਇੰਨਾ ਟਾਈਮ ਸਾਡੇ ਘਰੇ ਆਏ ਸੀਗੇ, ਮੈਨੂੰ ਤਾਂ ਐਵੇਂ ਸੀ ਤੁਸੀਂ ਬਦਲ ਗਏ ਹੋਵੋਗੇ, ਪਰ ਮੈਨੂੰ ਨਹੀਂ ਸੀ ਪਤਾ ਤੁਸੀਂ ਪਹਿਲਾਂ ਵਾਲੇ ਵਰਗੇ ਹੋ।
ਨਾ ਹੁਣ ਤੂੰ ਇਹੋ ਜਿਹੀ ਦੇ ਪਿੱਛੇ ਲੱਗੇਗਾ ਤੇ ਮੈਨੂੰ ਘਰੋਂ ਬਾਹਰ ਕੱਢੇਗਾ?
ਭੂਆ ਜੀ, ਤੁਹਾਨੂੰ ਸੁੱਖ ਦੀ ਕਹੀ ਗੱਲ ਸਮਝ ਆਈ ਹੈ ਕਿ ਨਾ, ਕਿ ਮੈਂ ਤੁਹਾਨੂੰ ਆਪ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਕੇ ਆਵਾਂ?
ਨਹੀਂ ਨਹੀਂ, ਮੈਨੂੰ ਲੋੜ ਨਹੀਂ ਹੈਗੀ ਇਹੋ ਜਿਹੇ ਭਤੀਜੇ ਦੀ ਤੇ ਭਤੀ ਨੂੰਹ ਦੀ, ਜਿਹੜੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਣ। ਮੈਂ ਆਪੇ ਵਗ ਜੰਨੀ ਆ।
ਦੇਖਿਆ ਸੁੱਖ, ਜਿਹਨੂੰ ਆਪਾਂ ਆਪਣਾ ਕਹਿੰਦੇ ਹੋ ਉਹ ਕਦੇ ਵੀ ਆਪਣਾ ਆਪਦਾ ਨਹੀਂ ਬਣਦਾਗਾ।
ਸਹੀ ਗੱਲ ਅਰਸ਼ ਤੇਰੀ, ਜਿਹੜਾ ਬੰਦਾ ਆਪਦੀ ਆਦਤ ਤੋਂ ਮਜਬੂਰ ਹੋਵੇ ਨਾ, ਉਹ ਕਦੇ ਵੀ ਆਪਦੀ ਆਦਤ ਨਹੀਂ ਛੱਡ ਸਕਦਾ। ਤੇ ਉਹੀ ਗੱਲ ਭੂਆ ਨੇ ਕੀਤੀ ਹੈਗੀ, ਭੂਆ ਨੂੰ ਵੀ ਆਦਤ ਆ ਸ਼ੁਰੂ ਤੋਂ ਹੈ ਕੁਝ ਕਰਨ ਦੀ। ਚੱਲ ਭੂਆ ਨੂੰ ਠੋਕਰ ਵੱਜੀ, ਘਰੇ ਜਾ ਕੇ ਜ਼ਰੂਰ ਸੋਚੂਗੀ ਆਹ। ਤੇ ਨਾਲੇ ਮੇਰੀ ਗੱਲ ਸੁਣ, ਭੂਆ ਨੇ ਆਪਣੇ 'ਚ ਬਹੁਤ ਵੱਡਾ ਫਰਕ ਪਵਾਤਾ ਸੀਗਾ, ਤੇ ਹੁਣ ਨਹੀਂ ਆਪਾਂ ਲੜਦੇ, ਪਹਿਲਾਂ ਵਾਂਗੂ ਰਲ ਮਿਲ ਕੇ ਰਹਾਂਗੇ, ਠੀਕ ਆ?
ਹਾਂ ਸੁੱਖ।
ਤੇ ਨਾਲੇ ਗੱਲ ਹੋਰ ਆ, ਭੂਆ ਨਾਲ ਆਪਾਂ ਫੇਰ ਤੋਂ ਮਿਲ ਵਰਤਾਂਗੇ, ਠੀਕ ਆ ਨਾ? ਤੂੰ ਹੁਣ ਐਂ ਕਰ, ਚਾਹ ਬਣਾ ਕੇ ਲੈ ਕੇ ਆ ਘੁੱਟ। ਸਤਿ
ਹਾਂਜੀ, ਠੀਕ ਹੈ ਸੁੱਖ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ? ਅਸੀਂ ਇਸ ਵੀਡੀਓ ਵਿੱਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜੇ ਬੰਦੇ ਨੂੰ ਚਲਾਕੀ ਕਰਨ ਦੀ ਤੇ ਚੁਗਲੀਆਂ ਕਰਨ ਦੀ ਆਦਤ ਹੋਵੇ, ਉਹ ਕਦੇ ਵੀ ਆਪਦੀ ਆਦਤ ਸੁਧਾਰ ਨਹੀਂ ਸਕਦਾ। ਤੇ ਜੇ ਤੁਹਾਨੂੰ ਆਹ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਉਹਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਕਮੈਂਟਾਂ 'ਚ ਆਪਦੇ ਨਾਮ ਜ਼ਰੂਰ ਦੱਸਿਆ ਕਰੋ, ਜੋ ਕਿ ਅਸੀਂ ਤੁਹਾਡੇ ਨਾਮ ਬੋਲ ਸਕੀਏ। ਧੰਨਵਾਦ ਜੀ।